Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਪੰਜਾਬ ਸਰਕਾਰ ਵੱਲੋਂ ਜੋ ਲੈਂਡ ਪੂਲਿੰਗ ਦਾ ਜਿਹੜਾ ਮਾਮਲਾ ਪ੍ਰਸਤਾਵ ਹੈ, ਜਿਹੜਾ ਪੰਜਾਬ ਦੇ ਵਿੱਚ ਲਿਆਂਦਾ ਗਿਆ ਸੀ, ਉਸ ਨੂੰ ਕਿਸਾਨਾਂ ਦੇ ਹਿੱਤਾਂ ਨੂੰ ਦੇਖਦਿਆਂ ਉਸ ਨੂੰ ਰੱਦ ਕੀਤਾ ਗਿਆ, ਜਿਸ ਦੀ ਖੁਸ਼ੀ ਦੇ ਵਿੱਚ ਕਾਂਗਰਸ ਦਫ਼ਤਰ ਦੇ ਵਿੱਚ ਕਾਂਗਰਸ ਵਰਕਰਾਂ ਵੱਲੋਂ ਲੱਡੂ ਵੰਡ ਕੇ ਖੁਸ਼ੀ ਦਾ ਇਜ਼ਹਾਰ ਕੀਤਾ ਗਿਆ। ਦੱਸ ਦਈਏ ਕਿ ਇਸ ਲੈਂਡ ਪੂਲਿੰਗ ਦਾ ਜੋ ਮਾਮਲਾ ਸੀ, ਇਸ ਦਾ ਕਾਂਗਰਸ ਪਾਰਟੀ ਨੇ ਵਿਰੋਧ ਕੀਤਾ ਸੀ। ਦਿਖਾਉਂਦੇ ਇਸ ਨੂੰ ਲਾਈਵ ਤਸਵੀਰਾਂ, ਦੇਖਦੇ ਰਹੋ Punjabiyat Di Awaaz। ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਅਤੇ ਫਾਲੋ ਕਰਨਾ ਨਾ ਭੁੱਲੋ, ਤਾਂ ਕਿ ਹਰ ਖਬਰ, ਹਰ ਜਾਣਕਾਰੀ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ। ਦੇਖਦੇ ਰਹੋ Punjabiyat Di Awaaz।
ਅੱਜ ਕਾਂਗਰਸ ਪਾਰਟੀ ਨੇ ਲੈਂਡ ਪੂਲਿੰਗ ਪਾਲਿਸੀ ਜੋ ਗਵਰਨਮੈਂਟ ਨੇ ਵਾਪਸ ਲਈ ਹੈ, ਮੌਜੂਦਾ ਸਰਕਾਰ ਨੇ, ਉਹ ਪਾਲਿਸੀ ਲੈਂਡ ਪੂਲਿੰਗ ਦੀ ਵਾਪਸ ਲੈਣ ਤੇ ਅਸੀਂ ਅੱਜ ਕਾਂਗਰਸ ਪਾਰਟੀ ਨੇ ਲੱਡੂ ਵੰਡੇ ਹੈ। ਜਿਹੜਾ ਮੁੱਦਾ ਸੀ ਉਹ ਬਹੁਤ ਭਖਦਾ ਤੇ ਵੱਡਾ ਮੁੱਦਾ ਸੀ। ਜਿਹੜੀ ਮੌਜੂਦਾ ਸਰਕਾਰ ਹੈ ਉਹਨੇ ਆਪਦੇ ਚਹੇਤਿਆਂ ਨੂੰ ਅਕੋਮੋਡੇਟ ਕਰਨ ਵਾਸਤੇ ਤੇ ਝੂਠੇ ਵਾਅਦੇ ਪੂਰੇ ਕਰਨ ਵਾਸਤੇ ਜਿਹੜੀ ਪੰਜਾਬ ਦੀ ਸਭ ਤੋਂ ਫਰਟਾਈਲ ਲੈਂਡ ਹੈ, ਸਭ ਤੋਂ ਉਪਜਾਊ ਸ਼ਕਤੀ ਵਾਲੀ ਲੈਂਡ ਹੈ, ਜਿੱਥੇ ਫਸਲ ਹੋ ਕੇ ਤੇ ਆਰਥਿਕ ਮੰਦਹਾਲੀ ਨੂੰ ਖਤਮ ਕਰਨ ਲਈ ਬਹੁਤ ਅਠਾਸੀ ਹਜ਼ਾਰ ਕਰੋੜ ਦਾ ਰੈਵਨਿਊ ਜਨਰੇਟ ਹੁੰਦਾ ਹੈ, ਉਸ ਲੈਂਡ ਨੂੰ ਵੇਚਣ ਵਾਸਤੇ ਪਾਲਿਸੀ ਬਣਾਈ ਸੀ। ਕਾਂਗਰਸ ਪਾਰਟੀ ਨੇ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੀ ਅਗਵਾਈ 'ਚ ਇਸ ਚੀਜ਼ ਦਾ ਡਟ ਕੇ ਪਹਿਲੇ ਦਿਨੋਂ ਵਿਰੋਧ ਸ਼ੁਰੂ ਕੀਤਾ। ਸਭ ਤੋਂ ਪਹਿਲਾਂ ਅਸੀਂ ਧਰਨਾ ਦਿੱਤਾ ਲੁਧਿਆਣੇ, ਫਿਰ ਰਾਜਾ ਵੜਿੰਗ ਜੀ ਨੇ ਪਾਰਲੀਮੈਂਟ ਦੇ ਵਿੱਚ ਭਖਦੇ ਮੁੱਦੇ ਤੇ ਬਹੁਤ ਸਖਤ ਆਵਾਜ਼ ਉਠਾਈ, ਫਿਰ ਪਟਿਆਲੇ ਧਰਨਾ ਦਿੱਤਾ। ਜਦੋਂ ਫਿਰ ਗੱਲ ਨਹੀਂ ਬਣੀ ਤਾਂ ਫਿਰ ਰਾਹੁਲ ਗਾਂਧੀ ਜੀ ਨੂੰ ਜਦੋਂ ਗੱਲ ਦਾ ਪਤਾ ਲੱਗਿਆ, ਉਹਨਾਂ ਦੇ ਆਦੇਸ਼ਾਂ ਤੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਦੇ ਨਿਰਦੇਸ਼ਾਂ ਤੇ ਅਸੀਂ ਡਿਪਟੀ ਕਮਿਸ਼ਨਰਸ ਰਾਹੀਂ ਮੈਮੋਰੈਂਡਮ ਗਵਰਨਰ ਸਾਹਿਬ ਨੂੰ ਪਹੁੰਚਦੇ ਕੀਤੇ। ਆਨਰੇਬਲ ਹਾਈ ਕੋਰਟ ਨੇ ਵੀ ਇਸ ਮੁੱਦੇ ਤੇ ਸਟੇ ਕੀਤੀ। ਉਹਨਾਂ ਨੇ ਕਿਹਾ ਵੀ ਇਹ ਮੁੱਦਾ ਠੀਕ ਨਹੀਂ। ਕਿਸਾਨ ਵੀ ਵਿਰੋਧ ਕਰ ਰਹੇ ਸੀ, ਜਥੇਬੰਦੀਆਂ ਵੀ ਵਿਰੋਧ ਕਰ ਰਹੀਆਂ ਸੀ, ਕਈ ਆਮ ਲੋਕ ਸੀ ਜਿਨ੍ਹਾਂ ਦੀਆਂ ਜੱਦੀ ਜ਼ਮੀਨਾਂ ਸੀ, ਉਹ ਲੋਕ ਬੇਬਾਕ ਝਾਕ ਰਹੇ ਸੀ ਵੀ ਸਾਡੇ ਨਾਲ ਹੋ ਕੀ ਰਿਹਾ। ਉਹਨਾਂ ਲੋਕਾਂ ਦੀ ਮੰਗ ਤੇ ਕਾਂਗਰਸ ਪਾਰਟੀ ਨੇ ਇਸ ਮੁੱਦੇ ਨੂੰ ਪੰਜਾਬ ਤੇ ਸੈਂਟਰ ਦੇ ਵਿੱਚ ਚੱਕਿਆ। ਇਸ ਤੋਂ ਪਹਿਲਾਂ ਵੀ ਕਾਂਗਰਸ ਪਾਰਟੀ ਹਮੇਸ਼ਾ ਕਿਸਾਨਾਂ ਦੇ ਹੱਕ 'ਚ ਖੜੀ ਰਹੀ ਹੈ। ਜਦੋਂ ਕਿਸਾਨਾਂ ਨੇ ਪੰਜ ਹਿੰਦੁਸਤਾਨ ਲੈਵਲ ਤੇ ਧਰਨਾ ਦਿੱਲੀ ਦਿੱਤਾ ਸੀ, ਜਦੋਂ ਬੀਜੇਪੀ ਦੀ ਸਰਕਾਰ ਨੇ ਤਿੰਨ ਕਾਲੇ ਕਾਨੂੰਨ ਪਾਸ ਕੀਤੇ ਸੀ, ਉਦੋਂ ਵੀ ਕਾਂਗਰਸ ਪਾਰਟੀ ਨੇ ਅੱਗੇ ਲੱਗ ਕੇ ਕਿਸਾਨਾਂ ਦੀ ਆਵਾਜ਼ ਨੂੰ ਬੁਲੰਦ ਕੀਤਾ ਸੀ। ਉਸ ਕਾਲੇ ਕਾਨੂੰਨਾਂ ਨੂੰ ਰੱਦ ਕਰਾਉਣ ਵਾਸਤੇ ਚਾਹੇ ਉਦੋਂ ਕੁਰਬਾਨੀਆਂ ਦਿੱਤੀਆਂ ਕਿਸਾਨਾਂ ਨੇ, ਚਾਹੇ ਉਹਨਾਂ ਨੂੰ ਬਾਲਾਂ ਤੋਂ ਫੜ ਕੇ ਖਿੱਚ ਕੇ ਉਦੋਂ ਦੀਆਂ ਸ਼ਾਸਕ ਸਰਕਾਰਾਂ ਨੇ ਕੀਤਾ, ਚਾਹੇ ਉਹਨਾਂ ਦੇ ਜਿਹੜੇ ਟਰੱਕ ਟਰੈਕਟਰ ਸੀ, ਟਰਾਲੀਆਂ ਸੀ ਜਾਂ ਉਹਨਾਂ ਦੇ ਹੋਰ ਸੰਦ ਸੀ, ਉਹ ਚੋਰੀ ਹੋਏ ਤੇ ਮੌਜੂਦਾ ਸਰਕਾਰਾਂ ਦੇ ਲੀਡਰਾਂ ਦੇ ਘਰਾਂ ਚੋਂ ਮਿਲੇ। ਕਾਂਗਰਸ ਪਾਰਟੀ ਨੇ ਸਖਤੀ ਨਾਲ ਵਿਰੋਧ ਕਰਦਾ ਰਹੇ ਤੇ ਅੱਜ ਵੀ ਕਿਸਾਨਾਂ ਨਾਲ ਅਸੀਂ ਡਟ ਕੇ ਖੜੇ ਹਾਂ। ਅੱਜ ਜਿਹੜੀ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਦੇ ਨਾਲ ਉਹ ਹੋਈ ਵੀ ਸੌ ਗੰਢੇ ਖਾਧੇ ਤੇ ਸੌ ਛਿੱਤਰ ਖਾਧੇ।
ਨਾ ਤਾਂ ਪੱਲੇ ਕੁਝ ਰਿਹਾ, ਕਿਉਂਕਿ ਦਿੱਲੀ ਦੇ ਸ਼ਾਸਕਾਂ ਨੂੰ ਵੀ ਪਤਾ ਲੱਗਿਆ ਵੀ ਅਸੀਂ ਦਿੱਲੀ ਤਾਂ ਫੇਲ ਹੋ ਗਏ, ਪੰਜਾਬ ਸੂਬਾ ਕਿਸਾਨੀ ਪ੍ਰਧਾਨ ਸੂਬਾ ਹੈ, ਇਹਦੇ ਨਾਲ ਤਾਂ ਹਿੰਦੁਸਤਾਨ ਦੀ ਸਰਕਾਰ ਨਹੀਂ ਲੜ ਸਕੀ ਤੇ ਵਾਪਸ ਕਿਵੇਂ ਆਵਾਂਗੇ। ਇਸ ਤੋਂ ਇਲਾਵਾ ਜਿਹੜੇ ਇਹ ਕਾਲੇ ਕਾਨੂੰਨ ਰੱਦ, ਜਿਹੜੇ ਇਹ ਵਾਪਸ ਲਿੱਤਾ ਹੈ ਲੈਂਡ ਪੂਲਿੰਗ ਦਾ ਇੱਕ ਚਿੱਠੀ ਰਾਹੀਂ, ਇਹਦੇ ਵਿੱਚ ਮੈਂ ਕਾਂਗਰਸ ਪਾਰਟੀ ਦੇ ਪ੍ਰਧਾਨ ਸਾਹਿਬਾਨ ਤੇ ਕਾਂਗਰਸ ਪਾਰਟੀ ਦੇ ਲੀਡਰ ਸਾਹਿਬਾਨਾਂ ਨੂੰ ਇਹ ਵੀ ਬੇਨਤੀ ਕਰੂੰਗਾ ਕਿ ਵਿਧਾਨ ਸਭਾ 'ਚ ਵੀ ਇਸ ਬਾਰੇ ਇਹਦੀ ਵਾਪਸੀ ਹੋਣੀ ਬਹੁਤ ਜ਼ਰੂਰੀ ਹੈ, ਕਿਉਂਕਿ ਇਹਨਾਂ ਦੀਆਂ ਦੋ ਚਾਰ ਲਾਈਨਾਂ ਲਿਖ ਕੇ ਹੋ ਸਕਦਾ ਹੈ ਇਹ ਸ਼ੇਰ ਦੀ ਖੱਲ 'ਚ ਗਾਦੜ ਹੋਣ। ਕੇਰਾਂ ਲੋਕਾਂ ਦਾ ਜਿਹੜਾ ਇਹ ਜੋਸ਼ ਬਣਿਆ, ਜਿਹੜਾ ਲੋਕ ਇਸ ਤਰੀਕੇ ਦੇ ਆਪਣੇ ਧਰਨੇ ਤੇ ਮੁਜ਼ਾਹਰੇ ਕਰ ਰਹੇ ਹੈ, ਪ੍ਰੋਟੈਸਟ ਕਰ ਰਹੇ ਹੈ, ਮੋਟਰਸਾਈਕਲ ਮਾਰਚ ਕਰ ਰਹੇ ਹੈ, ਉਹਨਾਂ ਲੋਕਾਂ ਦੀਆਂ ਅੱਖਾਂ 'ਚ ਧੂੜ ਨਾ ਪਾ ਦੇਣ, ਤਾਂ ਇਸ ਗੱਲ ਤੇ ਵੀ ਪਹਿਰਾ ਦੇਣ, ਕਿਉਂਕਿ ਵੜਿੰਗ ਸਾਹਿਬ ਨੇ ਧਰਨੇ ਦਿੱਤੇ, ਵਕੀਲਾਂ ਨਾਲ ਰਾਏ ਕੀਤੀ, ਹਾਈ ਕੋਰਟ ਤੱਕ ਗਏ, ਪਾਰਲੀਮੈਂਟ 'ਚ ਆਵਾਜ਼ ਉਠਾਈ, ਤਾਂ ਕਾਂਗਰਸ ਪਾਰਟੀ ਹਰ ਉਸ ਕਾਂਗਰਸ ਪਾਰਟੀ ਦੇ ਵਰਕਰ ਸਹਿਬਾਨ ਦਾ ਧੰਨਵਾਦੀ ਹੈ। ਕਾਂਗਰਸ ਪਾਰਟੀ ਕੰਨਿਓ, ਮੈਂ ਜ਼ਿਲ੍ਹੇ ਕੰਨਿਓ ਵੀ ਕਾਂਗਰਸ ਪਾਰਟੀ ਦੇ ਹਰ ਵਰਕਰ ਦੇ ਲੀਡਰ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਰਲ ਮਿਲ ਕੇ ਇਸ ਧਰਨਿਆਂ ਦੇ ਵਿੱਚ ਤੇ ਮੈਮੋਰੈਂਡਮ ਵਿੱਚ ਤੇ ਜਥੇਬੰਦੀਆਂ ਨਾਲ ਸਹਿਯੋਗ ਦੇ ਕੇ ਮੌਜੂਦਾ ਸਰਕਾਰ ਦੀ ਚੂਲ ਹਿਲਾਈ।
ਲੱਗਦਾ ਨਹੀਂ ਕ੍ਰੈਡਿਟ ਵਾਰ ਐਡਵਾਂਸ ਹੀ ਸ਼ੁਰੂ ਹੋ ਗਈ ਹੈ? ਅਜੇ ਕੈਂਸਲ ਕਾਨੂੰਨ ਹੋਏ ਨਹੀਂ, ਸਿਰਫ ਇੱਕ ਚਿੱਠੀ ਆਈ ਹੈ।
ਕ੍ਰੈਡਿਟ
ਅਕਾਲੀ ਕਹਿੰਦੇ ਅਸੀਂ ਕਰਵਾਇਆ, ਤੁਸੀਂ ਕਹਿੰਦੇ ਅਸੀਂ, ਤੇ ਭਾਜਪਾ ਕਹਿੰਦੀ ਅਸੀਂ ਪ੍ਰੈਸ਼ਰ ਪਾਇਆ।
ਜਿੱਥੋਂ ਤੱਕ ਤਾਂ ਅਕਾਲੀ ਦਲ ਦਾ ਸਵਾਲ ਹੈ, ਅਕਾਲੀ ਦਲ ਦਾ ਸਵਾਲ ਮੈਂ ਤੁਹਾਨੂੰ ਪ੍ਰੈਸ ਵਾਲੇ ਵੀਰਾਂ ਨੂੰ ਕੀ ਦੱਸੂੰਗਾ, ਉਹਨਾਂ ਨੇ ਤਾਂ ਖੁਦ ਤਿੰਨ ਕਾਲੇ ਕਾਨੂੰਨ ਬਣਾਉਣ ਵਾਸਤੇ ਦਸਤਖਤ ਕੀਤੇ ਸੀ, ਬਾਅਦ ਚ ਹਾਲਾਤ ਬਦਲ ਗਏ, ਉਹਨਾਂ ਨੂੰ ਵਾਪਸੀ ਲੈਣੀ ਪਈ। ਉਹਨਾਂ ਦੇ ਰੋਲ ਦਾ ਤਾਂ ਪੰਜਾਬ ਦੇ ਲੋਕਾਂ ਨੂੰ ਪਤਾ ਤੇ ਅੱਜ ਅਕਾਲੀ ਦਲ ਦਾ ਹਾਲ ਕੀ ਹੈ ਇਹ ਵੀ ਪਤਾ ਹੈ। ਜਿੱਥੋਂ ਤੱਕ ਬੀਜੇਪੀ ਦਾ ਸਵਾਲ ਹੈ, ਉਹਨਾਂ ਦੇ ਹੰਝੂ ਮਗਰਮੱਛ ਦੇ ਹੰਝੂ ਹੈ। ਪੰਜਾਬ 'ਚ ਉਹਨਾਂ ਨੂੰ ਕਦੇ ਵੀ ਲੋਕਾਂ ਨੇ ਵੜਨ ਨਹੀਂ ਦੇਣਾ, ਕਿਸਾਨਾਂ ਨੇ ਵੜਨ ਨਹੀਂ ਦੇਣਾ। ਹਜ਼ਾਰ ਤੋਂ ਵੱਧ ਕਿਸਾਨ ਦਿੱਲੀ ਸ਼ੰਭੂ ਬਾਰਡਰ, ਦਿੱਲੀ ਬਾਰਡਰ ਤੇ ਜਦੋਂ ਮਰਿਆ ਸੀ ਤੇ ਜਦੋਂ ਉਹਨਾਂ ਨੂੰ ਬਾਲਾਂ ਤੋਂ ਫੜ ਕੇ ਖਿੱਚਿਆ ਸੀ ਤੇ ਤਿੰਨ ਕਾਲੇ ਕਾਨੂੰਨ ਪਾਸ ਕੀਤੇ ਸੀ, ਉਹਨਾਂ ਦੇ ਜਿਹੜੇ ਟਰੈਕਟਰ ਵਗੈਰਾ ਚੋਰੀ ਕਰਕੇ ਉਹਨਾਂ ਲੀਡਰਾਂ ਦੇ ਘਰਾਂ ਚੋਂ ਮਿਲੇ ਸੀ। ਇਸ।